ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਖੇਤੀਬਾੜੀ ਅਫਸਰ ਪੰਜਾਬ YouTube channel ਤੇ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਜੀ Punjab ਖੇਤੀਬਾੜੀ ਯੂਨੀਵਰਸਿਟੀ Ludhiana ਦੀ ਨਵੀਂ ਕਣਕ ਦੀ ਵੈਰਾਈਟੀ ਬਾਰੇ, ਜਿਸ ਦਾ ਨਾਮ ਹੈ ਜੀ PBW 872। ਇਹ ਕਿਸਮ 2022 ਵਿੱਚ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਰਿਲੀਜ਼ ਵਾਸਤੇ ਭੇਜੀ ਗਈ ਸੀ ਸੈਂਟਰ ਦੇ ਵਿੱਚ ਅਤੇ ਸੈਂਟਰ ਵੈਰਾਈਟੀ ਰਿਲੀਜ਼ ਕਮੇਟੀ ਵੱਲੋਂ ਇਸ ਨੂੰ ਮਾਰਚ 2023 ਵਿੱਚ ਰਿਲੀਜ਼ ਕੀਤਾ ਗਿਆ ਸੀ। ਇਸ ਦੀ ਸਿਫਾਰਿਸ਼ ਜੋ ਹੈ ਉਹ ਹੈਗੀ ਉੱਤਰ ਪੱਛਮੀ ਭਾਰਤ ਵਾਸਤੇ, ਯਾਨੀ ਕਿ Punjab, ਹਰਿਆਣਾ, ਯੂਪੀ ਅਤੇ ਰਾਜਸਥਾਨ ਲਈ। ਤੇ ਪਿਛਲੇ ਸਾਲ ਹਰਿਆਣਾ ਵਿੱਚ ਇਹ ਵੈਰਾਈਟੀ ਬੀਜੀ ਵੀ ਗਈ ਸੀ ਕਾਫੀ ਏਰੀਏ ਦੇ ਵਿੱਚ, ਪਰੰਤੂ ਪਿਛਲੇ ਸਾਲ ਖੇਤੀਬਾੜੀ ਯੂਨੀਵਰਸਿਟੀ Ludhiana ਵੱਲੋਂ ਇਸ ਦਾ ਬੀਜ ਕਿਸਾਨਾਂ ਨੂੰ ਮੁਹੱਈਆ ਨਹੀਂ ਕਰਵਾਇਆ ਗਿਆ ਮੇਲਿਆਂ ਦੇ ਵਿੱਚ। ਪਰ ਇਸ ਸਾਲ ਯੂਨੀਵਰਸਿਟੀ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਹੈ ਵੀ ਇਸ ਵਾਰ ਇਸ ਵੈਰਾਈਟੀ ਦਾ ਬੀਜ ਕਿਸਾਨ ਮੇਲਿਆਂ ਵਿੱਚ ਕਿਸਾਨਾਂ ਨੂੰ ਦਿੱਤਾ ਜਾਵੇਗਾ, ਜੋ ਕਿ 20 ਕਿੱਲੋ ਤੇ 40 ਕਿੱਲੋ ਦੀ ਪੈਕਿੰਗ ਵਿੱਚ ਮਿਲੇਗਾ, ਜਿਸ ਵਿੱਚ 20 ਕਿੱਲੋ ਦੀ ਪੈਕਿੰਗ ਦਾ ਰੇਟ ਜੋ ਹੈ 1250 ਰੁਪਏ ਤੇ 40 ਕਿੱਲੋ ਦੀ ਪੈਕਿੰਗ ਦੀ ਕੀਮਤ ਹੈਗੀ ਹੈ ਜੀ 2500 ਰੁਪਏ। ਯੂਨੀਵਰਸਿਟੀ ਵੱਲੋਂ ਸਤੰਬਰ ਮਹੀਨੇ ਵਿੱਚ haadi season ਵਾਸਤੇ ਕਿਸਾਨ ਮੇਲੇ ਲਗਾਏ ਜਾਂਦੇ ਨੇ। ਤੁਸੀਂ ਵੀ ਆਪੋ ਆਪਣੇ ਨਜ਼ਦੀਕੀ ਕਿਸਾਨ ਮੇਲਿਆਂ ਤੋਂ ਇਹ ਬੀਜ ਪ੍ਰਾਪਤ ਕਰ ਸਕਦੇ ਹੋ। ਕਿਸਾਨ ਮੇਲਿਆਂ ਦਾ ਜੋ ਵੇਰਵਾ ਹੈ ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਇਸ ਵੈਰਾਈਟੀ ਦੇ ਗੁਣਾਂ ਬਾਰੇ ਜਾਣ ਲੈਂਦੇ ਹਾਂ। ਯੂਨੀਵਰਸਿਟੀ ਵੱਲੋਂ ਇਸ ਵੈਰਾਈਟੀ ਨੂੰ ਉਪਜਾਊ ਜ਼ਮੀਨਾਂ ਤੇ ਸਿੰਚਿਤ ਖੇਤ ਲਈ ਸਿਫਾਰਸ਼ ਕੀਤਾ ਗਿਆ ਜੀ। ਇਹ ਕਿਸਮ ਅਰਲੀ ਸੋਇੰਗ ਯਾਨੀ ਕਿ ਜਲਦੀ ਲਗਾਉਣ ਵਾਲੀ ਵੈਰਾਈਟੀ ਹੈ ਅਤੇ ਨਵੰਬਰ ਮਹੀਨੇ ਦੇ ਲਗਭਗ ਪਹਿਲੇ ਹਫ਼ਤੇ ਵਿੱਚ ਲਗਾਉਣ ਦੀ ਸਿਫਾਰਸ਼ ਹੈ ਇਸ ਨੂੰ। ਇਹ ਪੱਕਣ ਵਿੱਚ ਲਗਭਗ 152 ਦਿਨ ਯਾਨੀ ਕਿ 150 ਦਿਨ ਲੈਂਦੀ ਹੈ, ਜੋ ਕਿ ਆਮ ਤੌਰ 'ਤੇ ਲੰਬੇ ਸਮੇਂ ਦੀਆਂ ਵੈਰਾਈਟੀਆਂ ਲੈਂਦੀਆਂ ਨੇ। ਹੁਣ ਗੱਲ ਕਰਦੇ ਹਾਂ ਜੀ ਇਸ ਦੇ ਝਾੜ ਬਾਰੇ। ਜੇਕਰ ਮੌਸਮ ਪਾਣੀ ਸਹੀ ਰਹੇ ਤਾਂ ਇਸ ਦਾ ਝਾੜ ਲਗਭਗ 75 ਮਣ ਪ੍ਰਤੀ ਏਕੜ ਤੱਕ ਦੇਖਿਆ ਗਿਆ, ਜੋ ਕਿ ਬਹੁਤ ਵਧੀਆ ਝਾੜ ਵਿੱਚ ਆਉਂਦਾ ਹੈ। ਯੂਨੀਵਰਸਿਟੀ ਵੱਲੋਂ ਇਸ ਦਾ ਔਸਤ ਝਾੜ ਲਗਭਗ 24.5 ਕੁਇੰਟਲ ਪ੍ਰਤੀ ਏਕੜ ਦੱਸਿਆ ਗਿਆ। ਇਸ ਦੇ ਵੱਧ ਝਾੜ ਦਾ ਕਾਰਨ ਇਸ ਦੇ ਮੋਟੇ ਦਾਣੇ ਨੂੰ ਦੱਸਿਆ ਜਾ ਰਿਹਾ। ਇਸ ਦਾ ਕੱਦ ਲਗਭਗ 100 ਸੈਂਟੀਮੀਟਰ ਯਾਨੀ ਕਿ ਦਰਮਿਆਨਾ ਕੱਦ ਇਸ ਨੂੰ ਡਿੱਗਣ ਤੋਂ ਵੀ ਬਚਾਉਂਦਾ ਹੈ। ਇਹ ਇਹਦੀ ਖਾਸੀਅਤ ਇੱਕ ਹੋਰ ਹੈ। ਅਤੇ ਇਸ ਦੇ ਕੁਝ ਹੋਰ ਗੁਣ ਵੀ ਨੇ, ਜਿਵੇਂ ਕਿ ਆਮ ਵੈਰਾਈਟੀਆਂ ਨਾਲੋਂ ਇਸ ਵੈਰਾਈਟੀ 'ਚ ਲੋਹੇ ਅਤੇ ਜ਼ਿੰਕ ਦੀ ਮਾਤਰਾ ਜੋ ਹੈ ਉਹ ਕਾਫੀ ਜ਼ਿਆਦਾ ਹੁੰਦੀ ਹੈ, ਜੋ ਕਿ ਸਾਡੀ ਸਿਹਤ ਲਈ ਕਾਫੀ ਲਾਹੇਵੰਦ ਤੱਤ ਹੁੰਦੇ ਨੇ। ਇਸ ਤੋਂ ਇਲਾਵਾ ਇਹ ਵੈਰਾਈਟੀ ਭੂਰੀ ਅਤੇ ਪੀਲੀ ਕੁੰਗੀ, ਜਿਹਨੂੰ ਆਪਾਂ ਬਰਾਊਨ ਰਸਟ ਜਾਂ ਯੈਲੋ ਰਸਟ ਕਹਿੰਦੇ ਹਾਂ, ਇਹਦੇ ਪ੍ਰਤੀ ਵੀ ਇਹ ਵੈਰਾਈਟੀ ਸਹਿਣਸ਼ੀਲ ਹੈ। ਸੋ ਕਿਸਾਨ ਵੀਰੋ, ਇਹ ਸਨ ਇਸ ਵੈਰਾਈਟੀ ਬਾਰੇ ਕੁਝ ਤੱਥ। ਮੇਰੀ ਸਿਫਾਰਸ਼ ਰਹੇਗੀ ਕਿ ਇਸ ਵੈਰਾਈਟੀ ਦਾ ਥੋੜ੍ਹਾ ਬਹੁਤ ਹਿੱਸਾ ਕਿਸਾਨ ਨੂੰ ਜ਼ਰੂਰ ਆਪਣੇ ਖੇਤ 'ਚ ਬੀਜ ਕੇ ਵੇਖਣਾ ਚਾਹੀਦਾ ਇਹਦਾ ਝਾੜ, ਕਿਉਂਕਿ ਅਸਲ ਵਿੱਚ ਕਿਸਾਨ ਦੇ ਖੇਤ ਵਿੱਚ ਹੀ ਕੋਈ ਵੈਰਾਈਟੀ ਪਾਸ ਜਾਂ ਫੇਲ ਹੁੰਦੀ ਹੈ ਇਸ ਦਾ ਪਤਾ ਚੱਲਦਾ ਹੈ। ਅਖੀਰ ਵਿੱਚ ਜੇਕਰ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਹੈ ਤਾਂ ਆਪਣੇ ਹੋਰ ਕਿਸਾਨ ਵੀਰਾਂ ਨਾਲ ਵੀ ਸ਼ੇਅਰ ਕਰੋ ਇਸ ਵੀਡੀਓ ਨੂੰ, ਤੇ ਹੋਰ ਐਸੀ ਖੇਤੀਬਾੜੀ ਜਾਣਕਾਰੀ ਲਈ ਸਾਡੇ ਚੈਨਲ khetibadi ਅਫਸਰ punjab ਨੂੰ ਸਬਸਕ੍ਰਾਈਬ ਕਰੋ ਜੀ। ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ, ਤੇ ਜੇਕਰ ਤੁਹਾਡਾ ਕੋਈ ਸਵਾਲ ਹੈ ਤਾਂ ਉਹ ਵੀ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ। ਇਸ ਤੋਂ ਇਲਾਵਾ ਸਾਡੇ ਇੰਸਟਾਗ੍ਰਾਮ ਚੈਨਲ ਨੂੰ ਵੀ ਤੁਸੀਂ ਫੋਲੋ ਕਰਕੇ ਰੋਜ਼ ਨਵੀਂ ਜਾਣਕਾਰੀ ਲੈ ਸਕਦੇ ਹੋ, ਜੋ ਵੀ ਅਪਡੇਟ punjab ਦੇ ਵਿੱਚ ਆਉਂਦੀ ਹੈ ਫਸਲ ਖੇਤੀਬਾੜੀ ਬਾਰੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਧੰਨਵਾਦ।